ਜੀ ਕਿਸਾਨ ਵੀਰੋ, ਤੁਹਾਡਾ ਸਵਾਗਤ ਹੈ ਆਪਣੇ YouTube channel ਤੇ। ਆਪਾਂ ਖੜੇ ਹਾਂ ਅੱਜ ਕੋਟਕਪੁਰਾਮੰਡੀ ਦੇ ਵਿੱਚ ਤੇ ਅੱਜ ਤਰੀਕ ਆ 27 ਨਵੰਬਰ 2025 ਤੇ ਤੁਸੀਂ ਮੰਡੀ ਦਾ ਵਿਊ ਚੈੱਕ ਕਰ ਸਕਦੇ ਹੋ। ਤੇ ਆਪਾਂ ਪਹੁੰਚੇ ਅੱਜ ਤੂੜੀ ਦੀ ਬੋਲੀ ਤੇ, ਨਾਗਾ ਜਾਏ ਆ 7-8 ਤੇ ਤੁਹਾਨੂੰ ਅੱਜ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਵੀਡੀਓ ਨਾਲ ਜੁੜੇ ਰਹੋ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਕਿ ਕਿਸਾਨ ਵੀਰਾਂ ਭਰਾਵਾਂ ਨੂੰ ਤੂੜੀ ਦੇ ਰੇਟਾਂ ਬਾਰੇ ਜਾਣਕਾਰੀ ਪਵੇ। ਤੇ ਆਪਾਂ ਚੱਲਦੇ ਹਾਂ ਤੂੜੀ ਦੀ ਬੋਲੀ ਤੇ। ਬੋਲੀ ਲੱਗਣ ਦੇ ਸਿਰਫ 5 ਮਿੰਟ ਰਹਿ ਚੁੱਕੇ ਆ ਤੇ ਤੁਹਾਨੂੰ ਅੱਜ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਆ ਜਾਓ।
ਕੀ ਕਿਰਾਇਆ ਜੀ ਉਹਦਾ? 500 ਰੁਪਏ ਜੀ। ਤੂੜੀ ਚੈੱਕ ਕਰ ਲਓ ਜੀ, ਬਾਹਰ ਦੀ ਤੂੜੀ ਆਈ, ਮਾੜੀ ਮੋਟੀ ਸਲਾਵਾ ਆ ਸਕਦੀ ਆ। 200 ਰੁਪਿਆ ਦੇਵੀ ਵਾਲੇ ਬਾਈ, 200 ਰੁਪਿਆ ਕਿਰਾਇਆ ਉੱਥੋਂ ਦਾ। 250 ਰੁਪਿਆ, 55, 60, 65, 75, 305, 10, 15, 350, 400, 5, 10, 15, 20, 25, 30, 430, 430 ਰੁਪਏ, 35 ਰੁਪਏ, 40 ਰੁਪਏ, 440 ਰੁਪਏ, 440 ਬੋਲਣਾ ਬਾਈ ਕਿਨੇ? 440 ਰੁਪਏ ਦੇਵੀ ਵਾਲੇ ਲਿਖੀ ਰਾਜੂ ਓਏ। 50 ਰੁਪਏ ਦੇਣੇ ਬਾਈ।
ਲਓ ਜੀ, ਪਹਿਲੀ ਟਰਾਲੀ ਦਾ ਭਾਅ ਲੱਗਿਆ 430 ਰੁਪਏ ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ ਤੇ ਤੁਹਾਨੂੰ ਅੱਜ ਤੂੜੀ ਦਾ ਰੇਟ ਚੈੱਕ ਕਰਾਉਣੇ ਆ।
ਮਾੜੀ ਮੋਟੀ ਕੰਧ ਨੂੰ ਲਾ ਆ ਸਕਦੀ ਬਾਈ। 350, 350, 350, 350, 400, 5, 405 ਰੁਪਏ, 10, 15, 20, 25, 30, 35, 40, 45, 450, 60, 460 ਬੋਲਦਾ ਕੋਈ? 460।
ਠੀਕ ਹੈ ਜੀ, ਆ ਦੂਜੀ ਟਰਾਲੀ ਸੀਗੀ, ਇਹਦਾ ਭਾਅ ਲੱਗਿਆ 460 ਰੁਪਏ ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ ਤੁਹਾਨੂੰ ਅੱਜ ਦਾ ਰੇਟ ਚੈੱਕ ਕਰਾਉਣੇ ਆ। ਆਜੋ।
ਬਾਈ ਜੀ ਫਰੀਦਕੋਟ ਜਾਓਗੇ? ਨਹੀਂ ਜਾਣਾ। ਬੋਲੋ ਜੀ।
ਲੱਖ 350।
350, 350, 350, 60 ਰੁਪਏ, 65, 400, 5, 405 ਬੋਲਣਾ ਪੈ ਕਿਨੇ? 405 ਰੁਪਏ।
ਇੱਕ ਹੋਰ ਬੰਦਾ ਲੈ ਜਾ ਬਾਈ।
ਕਿੰਨੀ ਟਰਾਲੀ ਆ?
ਲਓ ਜੀ, ਆਹ ਟਰਾਲੀ ਦਾ ਰੇਟ ਲੱਗਿਆ 405 ਰੁਪਏ ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ ਤੇ ਤੁਹਾਨੂੰ ਉਹਦਾ ਰੇਟ ਚੈੱਕ ਕਰਾਉਣੇ ਆ। ਆਜੋ।
ਤੂੜੀ ਜੈਤੋ ਜਾਏਗਾ?
ਤੂੜੀ ਕਿੱਥੇ
ਖੁੱਲੀ ਹੈ ਥੱਲੇ।
ਖੁੱਲੀ ਹੈ, ਉਤਰਦਾ ਹੋਵੇ ਨਾ ਅਸੀਂ ਢਾਲ ਤੋਂ ਵੀ ਵੇਖੋ ਜਾ। ਬੋਲੋ ਹੀ ਬੋਲੋ।
405 ਰੁਪਏ।
405 ਰੁਪਏ, 405 ਰੁਪਏ, 5 ਰੁਪਏ ਬੋਲਾਂਗੇ ਨਾ।
10 ਕਰ ਦੇ।
10 ਰੁਪਏ, 410 ਬੋਲਦਾ ਕੋਈ। 15 ਰੁਪਏ, 20 ਰੁਪਏ, 25 ਰੁਪਏ, 30 ਰੁਪਏ, 35, 40, 45, 450, 55, 60, 460 ਬੋਲਾਂਗੇ ਨਾ।
40, 60।
460 ਰੁਪਏ ਬਾਈ ਜੀ। ਲਓ ਜੀ।
ਲਓ ਜੀ, ਇਹ ਟਰਾਲੀ ਦਾ ਰੇਟ ਲੱਗਿਆ 460 ਰੁਪਏ ਤੇ ਆਪਾਂ ਚੱਲਦੇ ਅਗਲੀ ਟਰਾਲੀ ਤੇ, ਤੇ ਤੁਹਾਨੂੰ ਉਹਦਾ ਰੇਟ ਚੈੱਕ ਕਰਾਉਣੇ ਆ।
ਨਹੀਂ ਬਈ, ਨਹੀਂ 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 ਨਹੀਂ, ਗਾਚਾ ਲੈਣਾ।
ਲਾਇਆ ਹੋਊਗਾ ਫਰੀਦਕੋਟ, ਉਧਰ ਹੀ ਜਾਣਾ ਹੈ। ਓਏ ਆ ਜਾਣਾ ਉਦੋਂ ਤੂੰ ਆ ਨਹਿਰਾਂ ਤੇ ਲਾਉਣੀ ਹੈ।
ਨਹੀਂ ਆਇਆ ਜਾਣਾ ਯਾਰ।
ਕਿੱਥੇ? ਫਰੀਦਕੋਟ ਖੁੱਲਾ ਥਾਂ।
ਨਹੀਂ ਯਾਰ, ਕਿਹੜਾ ਕਿਹੜਾ ਸੀ ਕੋਲ?
ਨਹਿਰ ਦੇ ਨਾਲ ਹੀ ਲਾਉਣੀ ਹੈ, ਬੋਲ।
ਬਾਹਰ ਹੀ ਲਾਉਣੀ ਆ ਖੁੱਲੀ।
ਹਾਂ, 500 ਰੁਪਿਆ।
500। ਐਂ ਥੋੜਾ ਯਾਰ।
ਉਹ ਤੁਹਾਡੇ ਸਾਹਮਣੇ ਬਈ ਜਿਹੜਾ ਚੱਲਦਾ
700 ਕਿਰਾਇਆ ਦੇ ਦੀ ਲੈ।
ਆ। ਕਿੰਨੀ ਕੁ ਨਿਕਲੂਗੀ
ਇੰਨੀ ਕੀ ਹੈ, ਮਾੜੀ ਮੋਟੀ ਬਸ ਬਈ ਸਾਹਮਣੇ ਆ ਬਈ।
ਬਈ? ਮਾੜੀ ਮੋਟੀ ਨਿਕਲ ਸਕਦੀ ਆ, ਬੋਲੋ।
ਹਾਂ, ਹੋਊਗੀ ਸੁੱਕੀ।
ਅੱਡ ਦੇ 250 ਰੁਪਿਆ, 250 ਰੁਪਿਆ, 55, 255, 60, 65, 90, 95, 300, 300 ਬੋਲਣਾ ਪੈ ਨਾ।
55, 65, 95।
ਆ ਜਾ ਫਿਰ। ਲਓ ਜੀ, 50 ਰੁਪਏ।
ਲਓ ਜੀ, ਇਹਦਾ ਟਰਾਲੀ ਦਾ ਰੇਟ ਲੱਗਿਆ 300 ਰੁਪਏ ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੁਹਾਨੂੰ ਅਗਲੀ ਟਰਾਲੀ ਦਾ ਰੇਟ ਚੈੱਕ ਕਰਾਉਣੇ ਆ। ਆ ਜਾਓ।
ਇਹਦੀ ਆ ਬਾਈ, ਅੱਜ ਕੀ ਇਹਦੀ ਲੱਦਣਾ ਗੁੱਲੀ ਗੁੱਲੀ ਕਿੰਨੀ ਦਾ ਵਿੱਚ ਆ? ਵੇਖੋ ਹੀ, ਬੋਲੋ, ਵੇਖ ਕੇ ਬੋਲੀ ਦਿਓ ਇਹਨੂੰ।
150 ਰੱਖ ਦੇ।
150, 150 ਆ ਬੋਲੇ।
ਢੋਲਾ ਨਹੀਂ ਬੋਲਦਾ।
150, 150, 60 ਰੁਪਏ, 70, 75, 200, 5, 30, 35, 250, 250 ਬੋਲਾਂਗੇ ਨਾ।
70। 200। 30। 2.5।
250 ਰੁਪਏ ਬਈ। ਇਹ ਹਰੀ ਨਾਲਾ ਫਾਟਕ ਨਹੀਂ, ਕਣਕਾਂ ਦੇ ਕੋਲ।
ਲਓ ਜੀ, ਇਹਦਾ ਰੇਟ ਗਿਆ 250 ਰੁਪਏ ਟਰਾਲੀ ਦਾ। ਤੇ ਰੋਜ਼ਾਨਾ ਰੇਟ ਚੈੱਕ ਕਰਨ ਲਈ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਐਂਡ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਤੇ ਆਪਾਂ ਮਿਲਦੇ ਹਾਂ ਕੱਲ ਤੂੜੀ ਦੀ ਬੋਲੀ ਤੇ ਸਵੇਰੇ 7:30 ਵਜੇ। ਤੇ ਹੁਣ ਆਪਾਂ ਬਾਸਮਤੀ ਦੀ ਬੋਲੀ ਦੀ ਵੀਡੀਓ ਪਾਵਾਂਗੇ 11 ਵਜੇ। ਚਲੋ ਆਪਾਂ ਮਿਲਦੇ ਹਾਂ ਬਾਸਮਤੀ ਦੀ ਬੋਲੀ ਤੇ।